ਹੈਲੋ।
ਹੈਲੋ।
ਹਾਂਜੀ, ਆਪਣੇ ਅੰਗਰੇਜ਼ ਸਿੰਘ ਜੀ ਗੁਰਾਇਆ ਬੋਲ ਰਹੇ ਨੇ ਜੀ ਕੈਂਥਲ ਤੋਂ?
ਹਾਂਜੀ ਹਾਂਜੀ।
ਅੱਛਾ ਵੀਰ ਜੀ, ਮੈਂ ਸੁਖਵੀਰ ਸਿੰਘ ਬੋਲ ਰਿਹਾ।
ਹਾਂਜੀ ਹਾਂਜੀ।
ਅੱਛਾ ਭਾਈ ਸਾਹਿਬ, ਤੁਹਾਡੀ ਇੱਕ ਵੀਡੀਓ 2-3 ਦਿਨ ਹੋ ਗਏ ਵਾਇਰਲ ਹੋ ਰਹੀ ਚੱਲ ਰਹੀ ਹੈ।
ਹਾਂਜੀ।
ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜਾ ਹੈ ਉਹ ਰਾਮ ਰਾਮ ਕਰਦੇ ਹੋਏ ਤੁਸੀਂ ਸਿਰ ਦੇ ਉੱਤੇ ਉਹ ਪਾਣੀ ਲੈ ਕੇ ਅੰਦਰ ਜਾ ਰਹੇ ਹੋ।
ਜੀ।
ਉਹ ਕੀ ਹੈ ਪੂਰਾ ਮਾਮਲਾ?
ਮਾਮਲਾ ਤੇ ਮੇਰੇ ਨਾ ਵਿਰੋਧੀ ਧਿਰਾਂ ਨੇ ਬਣਾ ਦਿੱਤੀ ਉਹਨੂੰ ਕੱਟ ਵੱਢ ਕੇ।
ਅੱਛਾ।
ਇਹ ਮੇਰੇ ਕੋਲ ਨਾ 3-4 ਯਾਰ ਦੋਸਤ ਸਨ, ਉਹ ਆਏ ਵੀ ਅਸੀਂ ਨਾ ਸਰੋਵਰ ਦਾ ਉਹ ਜਲ ਲਿਜਾਣਾ ਤੇ ਅਸੀਂ ਪ੍ਰਸ਼ਾਦ 'ਚ ਪਾਉਣਾ।
ਹਾਂਜੀ। ਹੂੰ ਹੂੰ।
ਹਾਂਜੀ।
ਪ੍ਰਸ਼ਾਦ ਵਿੱਚ ਪਾਉਣਾ ਮੀਨਸ?
ਹਾਂ ਹਾਂ, ਜਲ ਪਾਉਣਾ ਤੇ ਅਸੀਂ ਵੀ ਬੜੇ ਮਾਨ ਸਨਮਾਨ ਨਾਲ ਜਾਣਾ।
ਹੂੰ।
ਤੇ ਮੈਂ ਕੋਈ ਗੱਲ ਨਹੀਂ, ਅਸੀਂ ਮਾਨ ਸਨਮਾਨ ਨਾਲ ਤੁਹਾਨੂੰ ਦੇ ਦਿੰਦੇ ਹਾਂ।
ਹੂੰ।
ਇਹਨਾਂ ਕੱਟ ਵੱਢ ਕੇ ਇਹ ਜੀ ਗੁਰਦੁਆਰੇ ਸਾਹਿਬ ਦੇ ਅੰਦਰ ਲੈ ਗਿਆ ਜੀ, ਇਹਨੇ ਇੰਝ ਕਰਤਾ ਜੀ। ਜਿਹੜੇ ਵਿਰੋਧੀ ਹੁੰਦੇ ਨੇ ਫਿਰ ਤੁਹਾਨੂੰ ਪਤਾ ਹੀ ਹੈ, ਇਹ ਨਾਅਰੇ ਲਾਉਂਦੇ ਨੇ, ਇਹ ਜੀ ਆਪਣੀ ਮਰਿਆਦਾ ਤੇ ਬਾਹਰ ਨੇ ਜੀ, ਉਹ ਕੱਟ ਛੱਡ ਕੇ ਇਹ ਮੈਟਰ ਹੈ। ਤੇ ਮੈਂ ਸੋਚ
ਨਹੀਂ ਭਾਈ ਸਾਹਿਬ, ਨਹੀਂ ਅੰਗਰੇਜ਼ ਸਿੰਘ ਜੀ, ਜਿਹੜਾ ਗੁਰਦੁਆਰਾ ਸਾਹਿਬ ਚੋਂ ਇੱਦਾਂ ਸਰੋਵਰ ਚੋਂ ਪਾਣੀ ਅੰਦਰ ਲਿਜਾਣਾ ਜਾਂ ਲੋਕਾਂ ਨੂੰ ਦੇਣਾ, ਕੀ ਇਹ ਮਰਿਆਦਾ ਹੈ ਸਿੱਖ ਧਰਮ ਦੀ?
ਮਰਿਆਦਾ ਨਹੀਂ, ਮਰਿਆਦਾ ਨਹੀਂ ਗੀ, ਮੈਨੂੰ ਇਹ ਵੀ ਪਤਾ ਹੈ, ਲੇਕਿਨ ਆਪਾਂ ਇਹ ਵੀ ਆਹੁੰਦੇ ਹਾਂ ਨਾ ਵੀ ਚੱਲ ਹਿੰਦੂ ਸਾਡੇ ਭਰਾ ਨੇ ਤੇ ਉਹਨਾਂ ਨੂੰ ਆਪਾਂ ਕੋਈ ਮਾਨ ਸਨਮਾਨ ਦੇ ਦਿੰਦੇ ਹਾਂ, ਜਲ ਦੇ ਦਿੰਦੇ ਹਾਂ। ਚਾਰ ਭਰਾ ਜੁੜਦੇ ਹੋਣ, ਮਾੜਾ ਵੀ ਕੋਈ ਨਹੀਂ ਗਾ ਵੈਸੇ, ਕਿਉਂਕਿ ਆਪਣੇ ਚਾਰੇ ਵਰਨਾਂ ਦੀ ਬਾਣੀ ਇਹ ਉਪਦੇਸ਼ ਦਿੱਤਾ ਵੀ ਆਪਣਾ ਜਦੋਂ ਮਰਜ਼ੀ ਜਿਹੜੀ ਮਰਜ਼ੀ ਆ ਜਾਣ, ਮੱਥਾ ਟੇਕ ਜਾਣ, ਆਪਾਂ ਰੋਕ ਵੀ ਨਹੀਂ ਸਕਦੇ ਵੈਸੇ। ਤੇ ਮੈਂ ਉਹ ਕਰ
ਤੁਹਾਡੇ ਲਈ ਅੰਗਰੇਜ਼ ਸਿੰਘ ਜੀ, ਤੁਹਾਡੇ ਲਈ ਸਿੱਖ ਸਿਧਾਂਤ ਪਹਿਲਾਂ ਨੇ ਕਿ ਹਿੰਦੂ ਵੀਰਾਂ ਦੀ ਜਿਹੜੀ ਖੁਸ਼ੀ ਪਹਿਲਾਂ?
ਪਹਿਲਾਂ ਸਿੱਖਾਂ ਦੀ ਹੈ ਜੀ, ਬਿਲਕੁਲ 100%।
ਸਿੱਖ ਸਿਧਾਂਤ ਪਹਿਲਾਂ ਨਾ।
ਹਾਂਜੀ ਹਾਂਜੀ।
ਫਿਰ ਜਿਹੜਾ ਤੁਹਾਡਾ, ਤੁਸੀਂ ਇੱਕ ਮੈਂਬਰ ਹੋ, ਤੁਸੀਂ ਇੱਕ ਜਿਹੜਾ ਪਾਣੀ ਦੇਣਾ ਕਿਸੇ ਨੂੰ ਜਾਂ ਅੰਦਰ ਲੈ ਕੇ ਜਾਣਾ, ਕੀ ਤੁਹਾਨੂੰ ਲੱਗਦਾ ਨਹੀਂ ਉਹ ਜਿਹੜੀ ਉਹ ਸੇਵਾ ਨਿਭਾਉਣ ਦੀ ਵਾਰੀ ਗ੍ਰੰਥੀ ਸਿੰਘਾਂ ਦੀ ਹੁੰਦੀ ਹੈ, ਤੁਹਾਡੀ ਨਹੀਂ ਸੀ ਉਹ?
ਹਾਂਜੀ ਹਾਂਜੀ। ਉਹ ਗ੍ਰੰਥੀ ਸਿੰਘ ਮੇਰੇ ਨਾਲ, ਉਹ ਗ੍ਰੰਥੀ ਸਿੰਘ ਮੇਰੇ ਨਾਲ ਹੀ ਸਨ। ਉਹ ਜਿਹੜੇ ਆਏ ਸਨ 2-3 ਜਾਣੇ, ਉਹ ਆਂਹਦੇ ਨਹੀਂ ਯਾਰ ਸਾਨੂੰ ਮਾਨ ਸਨਮਾਨ ਅਸੀਂ ਪ੍ਰਧਾਨ ਨੂੰ ਦੇਣਾ ਹੈ।
ਤੇ ਜਿਹੜੇ ਤੁਹਾਡੇ ਪਿੱਛੇ ਨੇ ਉਹ ਬੰਦੇ ਚੱਲ ਰਹੇ ਨੇ ਹਿੰਦੂ ਵੀਰ, ਉਹ ਸ਼੍ਰੀ ਰਾਮ ਸ਼੍ਰੀ ਰਾਮ ਕਹਿ ਰਹੇ ਆ।
ਤੇ ਮੈਂ ਕਿਹਾ ਚੱਲ ਕੋਈ ਗੱਲ ਹਾਂਜੀ ਹਾਂਜੀ। ਹਾਂ ਹਾਂ ਹਾਂ, ਉਹ ਨਹੀਂ ਮੈਂ ਉਹਨਾਂ ਨੂੰ ਕਿਹਾ ਉਹ ਦੂਜਾ।
ਅੱਜ ਨਹੀਂ ਉਹਨਾਂ ਉੱਤੇ ਗੁਰਦੁਆਰਾ ਸਾਹਿਬ ਸ਼੍ਰੀ ਰਾਮ ਸ਼੍ਰੀ ਰਾਮ,
ਹਾਂਜੀ।
ਤੁਹਾਨੂੰ ਉਹਨਾਂ ਉੱਤੇ ਕੋਈ ਡਾਊਟ ਨਹੀਂ ਹੋਇਆ? ਔਰ ਉਸ ਦਿਨ ਜਿਸ ਦਿਨ ਇਹ ਕਹਿ ਲਓ ਵੀ ਪ੍ਰਤਿਸ਼ਠਾ ਪ੍ਰਾਣ ਪ੍ਰੋਗਰਾਮ ਹੋ ਰਿਹਾ, ਤੁਸੀਂ ਉਸ ਦਿਨ ਉੱਥੇ ਰਾਮ ਸ਼੍ਰੀ ਰਾਮ ਸ਼੍ਰੀ ਰਾਮ ਕਿਹਾ ਜਾ ਰਿਹਾ ਗੁਰਦੁਆਰਾ ਸਾਹਿਬ ਦੇ ਅੰਦਰ।
ਕਿੱਥੇ?
ਉਹ ਉਹਨਾਂ ਦਿਨਾਂ ਵਿੱਚ, ਜਿਨ੍ਹਾਂ ਦਿਨਾਂ ਦੇ ਵਿੱਚ
ਹਾਂ ਜੇ ਵੀ ਚੱਲਣ ਡਿਆ।
ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਤੁਸੀਂ ਉਸ ਦਿਨ ਗੁਰਦੁਆਰੇ ਵਿੱਚ ਸ਼੍ਰੀ ਰਾਮ ਸ਼੍ਰੀ ਰਾਮ ਤੁਹਾਡੇ ਸਾਹਮਣੇ ਉਚਾਰਿਆ ਜਾ ਰਿਹਾ, ਨਾਅਰੇ ਲੱਗ ਰਹੇ ਉੱਥੇ ਇੱਕ ਤਰ੍ਹਾਂ ਦੇ।
ਹਾਂ। ਫਿਰ ਮਤਲਬ ਕੀ ਹੋ ਜਾਂਦਾ ਇਹਦੇ 'ਚ, ਅਸੀਂ ਕੋਈ ਚਾਰ ਭਰਾ ਜੋੜਨੇ ਆਪਸ 'ਚ, ਮਾੜਾ ਵੀ ਕੀ ਹੈ? ਚੱਲ ਹਿੰਦੂ ਭਰਾ ਵੀ ਤੇ ਆਪਣੇ ਹੀ ਨੇ।
ਨਹੀਂ, ਜੋੜਨੇ ਗਲਤ ਨਹੀਂ ਹੈ ਜੀ, ਅਸੀਂ ਗਲਤ
ਸਾਡੇ ਕੋਲ ਨਹੀਂ ਨਹੀਂ, ਮੇਰੀ ਗੱਲ ਸੁਣੋ, ਸਾਡਾ ਇਹ ਜਿਹੜਾ ਗੁਰਦੁਆਰੇ
ਸ਼੍ਰੀ ਰਾਮਚੰਦਰ ਦੇ ਨਾਮ ਉੱਤੇ, ਇੱਕ ਵਾਹਿਗੁਰੂ ਪਰਮੇਸ਼ਰ ਰਾਮ ਦੇ ਨਾਮ ਦੇ ਉੱਤੇ।
ਦੋਵੇਂ ਰਾਮ ਰਾਮ ਦਾ ਹੀ ਨਾਮ ਲੈਂਦੇ ਨੇ, ਹੋਰ ਉਹਨਾਂ ਚਾਰਾ ਕੋਈ ਗਲਤ ਤੇ ਕੋਈ ਨਹੀਂ ਕੀਤਾ। ਉਹ ਆਪਾਂ ਦੂਜੇ ਭਾਵ ਨਾਲ ਆਪਾਂ ਵੇਖਦੇ ਹਾਂ।
ਨਹੀਂ, ਕੀ ਤੁਹਾਨੂੰ ਸ਼੍ਰੀ ਰਾਮਚੰਦਰ ਤੇ ਰਾਮ ਪ੍ਰਮਾਤਮਾ ਵਿੱਚ ਕੋਈ ਫਰਕ ਨਹੀਂ ਨਜ਼ਰ ਆਉਂਦਾ?
ਨਾ, ਆਪਾਂ ਨੂੰ ਕੋਈ ਨਜ਼ਰ ਨਹੀਂ ਹੁੰਦਾ, ਆਪਾਂ ਨੂੰ ਤਾਂ ਸਾਰੇ ਰਾਮ ਰਾਮ ਦੇ ਪੁਜਾਰੀ ਲੱਗਦੇ ਆਪਾਂ।
ਤੁਸੀਂ ਰਾਮਚੰਦਰ ਦੇ ਪੁਜਾਰੀ ਹੋ ਕਿ ਰਾਮ ਪਰਮਾਤਮਾ ਦੇ ਪੁਜਾਰੀ ਹੋ?
ਫਰਕ ਕੀ ਹੋ ਗਿਆ? ਅਸੀਂ ਰਾਮ ਪਰਮਾਤਮਾ ਦੇ।
ਰਾਮਚੰਦਰ ਦੇ?
ਉਹ ਠੀਕ ਹੈ, ਉਹਨਾਂ ਦੀ ਮਰਿਆਦਾ, ਆਪਾਂ ਉਹਨਾਂ ਦੇ ਕਿਹੜਾ ਨੇੜੇ ਤੇੜੇ ਆ।
ਨਹੀਂ, ਮੈਂ ਤਾਂ ਤੁਹਾਡੇ ਕੋਲੋਂ ਸਿੱਖ ਹੋਣ ਦੇ ਨਾਤੇ ਪੁੱਛ ਰਿਹਾ ਜੀ।
ਹਾਂ,
ਸਿੱਖ ਹੋਣ ਦਾ ਤੁਸੀਂ ਕਿਹਦੇ ਪੁਜਾਰੀ ਹੋ, ਸ਼੍ਰੀ ਰਾਮਚੰਦਰ ਦੇ ਜਾਂ ਰਾਮ ਪਰਮਾਤਮਾ ਦੇ?
ਸ਼੍ਰੀ ਰਾਮ, ਰਾਮ ਦੇ, ਸ਼੍ਰੀ ਰਾਮ ਦੇ,
ਸ਼੍ਰੀ ਰਾਮ ਪਰਮਾਤਮਾ ਦੇ ਕਿ ਰਾਮਚੰਦਰ ਦੇ?
ਰਾਮ ਪਰਮਾਤਮਾ ਦੇ, ਕਿਉਂਕਿ ਗੁਰਬਾਣੀ ਦੇ ਵਿੱਚ ਆਪਣੇ ਲਿਖਿਆ ਹੈ ਨਾ ਕਈ ਵਾਰੀ ਰਾਮ ਰਾਮ, ਆਪਾਂ ਉਹਦੇ ਵਿੱਚ ਵੀ ਜਿਵੇਂ ਹੁਣ ਸਾਡੇ ਕੋਲ ਉੱਥੇ 70% ਲੋਕ ਜਿਹੜੇ ਨੇ ਹਿੰਦੂ ਹੁੰਦੇ ਨੇ ਗੁਰਦੁਆਰੇ ਨਿੰਮ ਸਾਹਿਬ।
ਰਾਮ ਪਰਮਾਤਮਾ ਦੇ। ਹਾਂਜੀ।
ਠੀਕ ਹੈ, ਉਹ ਕੋਈ ਆਸਥਾ ਲੈ ਕੇ ਹੁੰਦੇ ਨੇ, ਇਹ ਤਾਂ ਹੈ ਨਹੀਂ ਵੀ ਉਹ ਮੰਦਰ ਬਣਾਉਣਾ ਚਾਹੁੰਦੇ ਨੇ ਸਾਡੇ ਗੁਰਦੁਆਰੇ ਨੂੰ ਜਾਂ ਕੋਈ ਉਹਦੇ ਬਾਰੇ ਮਾੜਾ ਸੋਚਦੇ ਨੇ। 70% ਸਾਡੇ ਲੋਕ ਨਾ ਉੱਥੇ ਹਿੰਦੂ ਲੋਕ ਹੀ ਹੁੰਦੇ ਨੇ, ਉਹ ਕਈ ਵਾਰੀ ਆਪਣੇ ਮੰਦਰ 'ਚ ਵੀ ਸਾਨੂੰ ਇਨਵਾਈਟ ਕਰ ਲੈਂਦੇ ਨੇ, ਅਸੀਂ 2 ਮਿੰਟ ਜਾ ਆਉਂਦੇ ਹਾਂ ਵੀ ਚਲੋ ਕੋਈ ਗੱਲ ਨਹੀਂ। ਜਾਂ ਤਾਂ ਆਖੋ ਨਾ ਆਪਣੀ ਲੀਡਰਸ਼ਿਪ ਜਿਹੜੀ ਸਿੱਖ ਕੌਮ ਦੀ ਹੈ ਮੰਦਰਾਂ 'ਚ ਬੈਨ ਲਾ ਦੇ ਵੀ ਆਪਾਂ ਮੰਦਰ 'ਚ ਮੱਥਾ ਵੀ ਨਹੀਂ ਟੇਕਣਾ।
ਨਹੀਂ, ਤੁਸੀਂ ਮੰਦਿਰ 'ਚ ਜਾ ਕੇ ਮੱਥਾ ਕਿਹਨੂੰ ਟੇਕਦੇ ਹੋ?
ਆਪਾਂ ਮੂਰਤੀ ਨੂੰ ਆਪਾਂ ਨੂੰ ਕਰ ਦਿੰਦੇ ਹਾਂ ਲੋਕ ਸਮਾਜਿਕ ਤੌਰ 'ਤੇ।
ਫਿਰ ਸਿੱਖ ਦਾ ਮੂਰਤੀ ਨੂੰ ਸਿਰ ਝੁਕਾਉਣਾ ਸਹੀ ਹੈ ਜੀ?
ਉੱਦਾਂ ਤਾਂ ਫਿਰ ਜਿਹੜੇ ਗੁਰੂ ਨਾਨਕ ਸਾਹਿਬ ਦੇ ਆਪਣੇ ਕੈਲੰਡਰ ਨੇ, ਗੁਰੂ ਗੋਬਿੰਦ ਸਿੰਘ ਦੇ, ਉਹਨੂੰ ਵੀ ਨਹੀਂ ਝੁਕਾਉਣਾ ਚਾਹੀਦਾ, ਉਹ ਵੀ ਆਉਂਦੇ ਨੇ।
ਹਾਂ, ਬਿਲਕੁਲ ਨਹੀਂ ਝੁਕਾਉਣਾ ਚਾਹੀਦਾ, ਉਹ ਵੀ ਤਾਂ ਕਾਲਪਨਿਕ ਹੈ ਜੀ।
ਹਾਂ ਨਹੀਂ ਤੇ ਫਿਰ ਲੇਕਿਨ ਆਪਾਂ ਝੁਕਾ ਰਹੇ ਹਾਂ ਨਾ ਸਾਰੇ।
ਤੁਸੀਂ ਇੱਕ ਜ਼ਿੰਮੇਵਾਰ ਆਗੂ ਹੋ ਕੇ ਇਹ ਕਹਿ ਰਹੇ ਹੋ ਵੀ ਮੰਦਿਰ ਜਾ ਕੇ ਮੂਰਤੀ ਨੂੰ ਮੱਥਾ ਟੇਕਦਾ, ਕੀ ਇਹ ਇੱਕ ਸਿੱਖ ਦਾ ਕਰਮ ਹੈ ਇਹ?
ਉਹ ਸਿੱਖ ਦਾ ਤੇ ਕੋਈ ਵੀ ਕਰਮ ਨਹੀਂ, ਸਿੱਖ ਨੂੰ ਤਾਂ ਚੁਫੇਰੀ ਬੰਧਨਾਂ 'ਚ ਇਹਨਾਂ ਨੇ ਡੋਬਿਆ ਹੋਇਆ ਹੈ।
ਕਿਹਨਾਂ ਨੇ ਡੋਬਿਆ ਹੋਇਆ?
ਸਿੱਖ ਤੇ ਕਿਤੇ ਕਿੰਨਾ ਗਿਆ ਜਿਹੜੇ ਨਹੀਂ ਪੰਡਤਵਾਦ ਨੇ
ਅਸੀਂ ਤੇ ਤੁਹਾਨੂੰ ਗੁਰਬਾਣੀ ਅਨੁਸਾਰ ਪੁੱਛ ਰਹੇ ਹਾਂ। ਤੇ ਤੁਸੀਂ ਪੰਡਤਵਾਦ ਨੂੰ ਖੁਦ ਬੜਾਵਾ ਨਹੀਂ ਦੇ ਰਹੇ ਜੀ ਉੱਥੇ?
ਨਾ, ਮੈਂ ਕਿਸੇ ਨੂੰ
ਜਿਹੜਾ ਤੁਸੀਂ ਅੰਦਰ ਪਾਣੀ ਲਿਜਾ ਰਹੇ ਹੋ, ਕੀ ਉਹ ਪੰਡਤਵਾਦ ਨੂੰ ਬੜਾਵਾ ਨਹੀਂ ਹੈ?
ਕੋਈ ਬੜਾਵਾ ਨਹੀਂ। ਉਹ ਤਾਂ ਆਪਣੇ 2-3 ਭਰਾ ਆਏ ਨੇ, ਸਾਨੂੰ ਵੀ ਜਲ ਦੇ ਦਿਓ ਜੀ, ਮੈਂ ਲੈ ਜਲ ਲੈ ਜਾਓ ਜੀ, ਉਹਦੇ 'ਚ ਮਾੜੀ ਵੀ ਕੀ ਗੱਲ ਹੈ।
ਉਹ ਜਲ ਕਾਹਦੇ ਵਾਸਤੇ ਲੈਣ ਆਏ ਸੀ?
ਆਪਣੇ ਉਹਦੇ ਕੋਲ ਪ੍ਰਸ਼ਾਦ ਨਹੀਂ ਬਣਾਉਣਾ ਸੀ ਇਹਨਾਂ ਕੋਈ, ਆਂਦੇ ਅਸੀਂ ਜਲ ਜਾਣਾ, ਮੈਂ ਲੈ ਜਾਓ, ਫਿਰ ਕੀ ਹੋ ਗਿਆ।
ਅੰਗਰੇਜ਼ ਸਿੰਘ ਜੀ, ਤੁਹਾਡਾ ਫਰਜ਼ ਨਹੀਂ ਸੀ ਬਣਦਾ ਤੁਸੀਂ ਗੁਰਬਾਣੀ ਦੇ ਅਨੁਸਾਰ ਉਹਨਾਂ ਨੂੰ ਸਮਝਾਉਂਦੇ? ਤੁਸੀਂ ਜ਼ਿੰਮੇਵਾਰ ਆਗੂ ਹੋ ਸਿੱਖ ਪੰਥ ਦੇ।
ਉਹ ਸਮਝੇ, ਉਹ ਸਮਝੇ ਨੇ, ਉਹ ਕੋਈ ਗਲਤ ਨਹੀਂ। ਉਹ ਮੈਨੂੰ ਬਾਅਦ 'ਚ ਆ ਕੇ ਮੈਂ ਯਾਰ ਇਹ ਵੀਡੀਓ ਤੁਸੀਂ ਮੇਰੀ ਵਾਇਰਲ ਕੀਤੀ ਏ, ਇਹ ਠੀਕ ਨਹੀਂ ਲੱਗਦਾ ਮੈਨੂੰ, ਫੋਨ ਹੁੰਦੇ ਨੇ ਅਲ ਚੁਫੇਰੇ। ਉਹ ਆਂਦੇ ਨੇ ਬਿਆਨ ਦੇ ਦਾਂਗੇ, ਕੀ ਦਿੱਕਤ ਹੋ ਗਈ ਹੈ, ਅਸੀਂ ਤੁਹਾਨੂੰ ਸਗੋਂ ਨਾਲ ਜੋੜਨਾ, ਅਸੀਂ ਇਹ ਨਹੀਂ ਆਂਦੇ ਵੀ ਤੁਹਾਨੂੰ ਅਸੀਂ ਕਿਸੇ ਤਰ੍ਹਾਂ ਵੀ ਮਤਲਬ ਦੂਰ ਰੱਖੀਏ। ਸਾਡਾ ਰਾਮ ਹੈ, ਸਾਡਾ ਪਰਮਾਤਮਾ ਹੈ, ਸਾਡਾ ਗੁਰਦੁਆਰਾ ਹੈ, ਅੱਲਾ ਦਾ ਰਾਮ ਲੈਂਦਾ, ਮੁਸਲਮਾਨ ਮਸੀਤ 'ਚ ਜਾਂਦੇ ਨੇ, ਉਹ 'ਤੇ ਗੱਲਾਂ ਆਉਂਦੇ ਹਨ, ਕੋਈ ਗੱਲ ਹੈ ਨਹੀਂ ਇਸ਼ੂ ਬਣਾਉਣ ਦਾ ਕੋਈ ਤੁਕ ਨਹੀਂ।
ਨਹੀਂ, ਕੱਲ੍ਹ ਨੂੰ ਤੁਹਾਡੇ ਕੋਲੇ ਮੁਸਲਮਾਨ ਆਉਣ ਤੇ ਉਹ ਵਾਹਿਗੁਰੂ ਵਾਹਿਗੁਰੂ ਥਾਂ ਦੇ ਉੱਤੇ ਅੱਲਾ ਅੱਲਾ ਕਹਿਣ, ਤੁਸੀਂ ਕਰੋਗੇ ਫਿਰ ਉੱਦਾਂ?
ਆਉਂਦੇ ਨੇ ਕਿਉਂ ਕਹਿਣ?
ਤੁਸੀਂ ਉਹਨਾਂ ਲਈ ਵੀ ਇੰਝ ਕਰੋਗੇ?
ਨਹੀਂ ਨਹੀਂ, ਮੈਂ ਤਾਂ ਵੈਸੇ ਗੱਲ ਕਰ ਰਿਹਾ ਵੀ ਮੈਂ ਵੈਸੇ ਐਵੇਂ ਕਥਾਵਾਚਕ ਆਪਣੇ ਆਂਦੇ ਨੇ ਨਾ, ਚਾਰੇ ਵਰਨਾਂ ਦੀ ਬਾਣੀ ਸਾਂਝੀ ਭਾਈਵਾਲ ਦੀ ਬਾਣੀ ਹੈ, ਤੇ ਫਿਰ ਇਹਦੇ 'ਚ ਵਰਨ ਵੁਰਨ ਕਿੱਧਰ ਗਏ? ਉਹਨਾਂ ਵਿਚਾਰਿਆਂ ਨੇ ਇੱਕ ਜਲ ਲੈ ਗਈ, ਜਲ ਤੇ ਆਪਾਂ ਦੇ ਹੀ ਸਕਦੇ ਹਾਂ, ਕੀ ਦਿੱਕਤ ਆ ਗਈ ਹੈ? ਉਹ ਕੈਸ਼ ਉਹਨੂੰ ਤੋੜ
ਨਹੀਂ, ਕੱਲ੍ਹ ਨੂੰ ਤੁਹਾਡੇ ਕੋਲੇ ਮੁਸਲਮਾਨ ਆ ਜਾਣ।
ਆਉਂਦੇ ਨੇ, ਸਾਡੇ ਵਾੜਿਆਂ 'ਚ ਹੁੰਦੇ ਨੇ, ਡੰਗਰ ਲੈ ਜਾਂਦੇ ਨੇ, ਦੱਸੋ।
ਬਿਜ਼ਨਸ ਕਰਦੇ ਨੇ ਉਹ।
ਉੱਦਾਂ ਨਹੀਂ, ਕੱਲ੍ਹ ਨੂੰ ਤੁਹਾਡੇ ਕੋਲੇ ਮੁਸਲਮਾਨ ਆ ਜਾਣ ਵੀ ਸਾਨੂੰ ਰੋਜ਼ਿਆਂ ਲਈ ਤੁਸੀਂ ਕੁਛ ਕਰੋ, ਸਾਡੇ ਲਈ ਕਰੋ, ਤੁਸੀਂ ਹਿੰਦੂਆਂ ਲਈ ਕਰ ਰਹੇ ਹੋ, ਫਿਰ ਤੁਸੀਂ ਮੁਸਲਮਾਨਾਂ ਲਈ ਵੀ ਉੱਦਾਂ ਕਰੋਗੇ?
ਹਾਂ, ਨਹੀਂ ਨਹੀਂ, ਮੁਸਲਮਾਨਾਂ ਨਾਲ ਨਹੀਂ ਕਰਾਂਗੇ, ਹਿੰਦੂਆਂ ਨਾਲ ਤਾਂ ਸਾਡਾ ਪਿਆਰ ਹੈ, ਆਹੀ ਫਰਕ ਰੱਖਾਂਗੇ।
ਕਿਉਂ? ਫਿਰ ਫਰਕ ਕੀ ਹੈ? ਤੇ ਹਿੰਦੂਆਂ ਨਾਲ ਦੁਸ਼ਮਣੀ ਹੈ?
ਹਾਂ, ਮੁਸਲਮਾਨਾਂ ਨਾਲ ਦੁਸ਼ਮਣੀ ਹੈ।
ਮੁਸਲਮਾਨਾਂ ਨਾਲ ਦੁਸ਼ਮਣੀ ਹੈ ਕਿ ਮੁਸਲਮਾਨਾਂ ਨਾਲ ਦੁਸ਼ਮਣੀ? ਤੇ ਬਾਬਾ ਫਰੀਦ ਸਾਹਿਬ ਗੁਰਬਾਣੀ ਅੰਦਰ ਬੈਠੇ ਨੇ, ਤੁਹਾਡੇ ਦੁਸ਼ਮਣ ਨੇ?
ਹਾਂ, ਫਿਰ ਇਹਦਾ ਮਤਲਬ ਤੁਸੀਂ ਹਿਸਾਬ ਲਾ ਲਓ ਮੈਂ ਕਿਹੜੀ ਗੱਲ ਤੇ ਕਰਨ ਡਿਆ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਮੁਸਲਮਾਨ ਸਾਡੇ ਦੁਸ਼ਮਣ ਨੇ, ਬਾਬਾ ਫਰੀਦ ਸਾਹਿਬ ਮੁਸਲਮਾਨ ਗੁਰਬਾਣੀ ਅੰਦਰ ਬੈਠੇ ਨੇ, ਕੀ ਤੁਹਾਡੇ ਦੁਸ਼ਮਣ ਨੇ?
ਨਹੀਂ, ਫਿਰ ਇਹ ਤੁਸੀਂ ਨਹੀਂ ਨਹੀਂ, ਮੈਂ ਇੰਨੀ ਲੰਮੀ ਗੱਲ ਨਹੀਂ ਕਰਦਾ, ਜਦ ਤੁਸੀਂ ਤਾਂ ਦੋਵਾਂ ਬੰਨੇ ਚੱਲਣ ਡਏ ਹੋ।
ਤੇ ਤੁਸੀਂ ਖੁਦ ਕਹਿ ਰਹੇ ਹੋ ਨਾ ਮੁਸਲਮਾਨ ਸਾਡੇ ਦੁਸ਼ਮਣ ਨੇ।
ਮੈਂ ਕਹਿਣ ਡਿਆ
ਮੁਸਲਮਾਨ ਤੁਹਾਡੇ ਦੁਸ਼ਮਣ ਨੇ?
ਭਾਵੇਂ ਤੇ ਫਿਰ ਉਹਦੇ ਗੁਰਬਾਣੀ 'ਚ ਉਹ ਵੀ ਨਾਲ ਹੀ ਨੇ ਆਪਣੇ ਭਾਈ।
ਭਾਈ ਗਣੀ ਖਾਂ ਨਬੀ ਖਾਨ ਤੁਹਾਡੇ ਦੁਸ਼ਮਣ ਨੇ? ਪੀਰ ਬੁੱਧੂ ਸ਼ਾਹ ਤੁਹਾਡਾ ਦੁਸ਼ਮਣ ਹੈ?
ਹਾਂ, ਇਹ ਤਾਂ ਦੋਵਾਂ ਬੰਨੇ ਗੱਲ ਕਰਨ ਡਏ ਹੋ ਤੁਸੀਂ।
ਦੱਸੋ ਨਾ, ਉਹ ਮੁਸਲਮਾਨ ਨੇ ਸਰ। ਨਹੀਂ ਨਹੀਂ, ਫਿਰ ਤੁਸੀਂ ਖੁਦ ਕਹੇ ਹੋ ਵੀ ਮੁਸਲਮਾਨ ਸਾਡੇ ਦੁਸ਼ਮਣ ਨੇ।
ਤੇ ਮੈਂ ਕਰਨਾ ਨਹੀਂ, ਮੈਂ ਕਰਨਾ ਤੇ ਤੁਸੀਂ, ਮੈਂ ਕਹਿਣ ਡਿਆ ਤੇ ਠੀਕ ਨਹੀਂ, ਤੇ ਤੁਸੀਂ ਕਹਿਣ ਡਏ ਹੋ ਤੇ ਠੀਕ ਹੈ, ਗੱਲ ਤੇ ਇਹ ਵੇ ਨਾ।
ਨਹੀਂ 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 ਨਹੀਂ, ਤੁਸੀਂ ਨਹੀਂ ਅੰਗਰੇਜ਼ ਸਿੰਘ ਜੀ, ਤੁਸੀਂ ਖੁਦ ਮੰਨਿਆ ਵੀ ਮੁਸਲਮਾਨ ਸਾਡੇ ਦੁਸ਼ਮਣ ਨੇ।
ਉਦੋਂ ਤੇ ਫਿਰ ਉਹ ਵਿੱਚ ਇਸ ਵਿਵਾਦ 'ਚ ਆਉਣਾ ਨਹੀਂ ਚਾਹੁੰਦੇ, ਤੇ ਤੁਸੀਂ ਫਿਰ ਇਹ ਕਬੀਰ ਸਾਹਿਬ ਦਾ ਹੋਰ ਤੇ ਨਾਂ ਲਓ ਨਾ, ਅੱਲਾ ਦਾ ਵੀ ਨਾਂ ਨਾ ਲਓ। ਮੈਂ ਕਹਿੰਦਾ ਸਾਰੇ ਇਹ ਮਤਲਬ ਵਧੀਆ ਨੇ, ਤੇ ਅੱਲਾ ਮਸਜਿਦ 'ਚ ਵੀ ਜਾਣਾ ਸੀ ਤੇ
ਗੁਰੂ ਗੁਰਦੁਆਰਾ ਸਾਹਿਬ ਦੇ ਅੰਦਰ ਜੋ ਮੰਤਰ ਹੈ ਉਹ ਵਾਹਿਗੁਰੂ ਉਚਾਰਿਆ ਜਾਂਦਾ ਹੈ, ਭਾਵੇਂ ਕਿ ਬਹੁਤ ਸਾਰੇ ਨਾਮ ਨੇ ਗੁਰਬਾਣੀ ਅੰਦਰ,
ਹਾਂ, ਕਿੰਨੇ ਕੁ ਨੇ? ਆਹੋ, ਮੈਨੂੰ ਪਤਾ ਹੈ ਗੱਲ ਦਾ, ਬਹੁਤ ਨਾਮ ਨੇ,
ਬਹੁਤ ਸਾਰੇ ਨਾਮ ਨੇ, ਪਰ ਜਦੋਂ ਅਸੀਂ ਸਿਮਰਨ ਕਰਦੇ ਹਾਂ ਉਦੋਂ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਹਨਾ?
ਬਿਲਕੁਲ ਕਰਨੇ ਆ, ਹਿੰਦੂ ਆਪਣਾ ਕਰਦੇ ਨੇ।
ਉੱਥੇ ਕੋਈ ਅੱਲਾ ਅੱਲਾ ਜਾਂ ਰਾਮ ਰਾਮ ਨਹੀਂ ਕਿਹਾ ਜਾਂਦਾ।
ਹਾਂ, ਨਹੀਂ ਕਹਿੰਦੇ।
ਪਰ ਤੁਹਾਡੀ ਜ਼ੁਬਾਨ ਦੇ ਵਿੱਚੋਂ ਹੀ ਔਰ ਤੁਹਾਡੇ ਨਾਲ ਦੇ ਬੰਦੇ ਵੀ ਉੱਥੇ ਸ਼੍ਰੀ ਰਾਮ ਸ਼੍ਰੀ ਰਾਮ ਕਹਿ ਰਹੇ ਨੇ, ਤੁਹਾਨੂੰ ਲੱਗਿਆ ਨਹੀਂ ਵੀ ਇਹ ਸਿੱਖ ਸਿਧਾਂਤਾਂ ਤੋਂ ਉਲਟ ਹੈ ਗੱਲ?
ਤੁਹਾਨੂੰ ਤੇ ਯਾਰ ਲੱਗੀ ਕੋਈ ਨਹੀਂ, ਤੇ ਲੱਗੀ ਹੁੰਦੀ ਨਾ ਤੇ ਅਸੀਂ ਇਹ ਕਰਦੇ ਕਿਉਂ? ਅਸੀਂ ਕਹਿੰਦੇ ਵੀ ਚੱਲ ਆਏ ਨੇ ਤੇ ਭਰਾ ਆਏ ਨੇ ਸਾਡੇ ਤੇ ਚਲੋ।
ਫਿਰ ਅੰਗਰੇਜ਼ ਸਿੰਘ ਜੀ, ਚਲੋ ਮੇਰਾ ਲਾਸਟ ਸਵਾਲ ਹੈ ਤੁਹਾਡਾ, ਤੁਹਾਨੂੰ ਇਹ ਲੱਗਦਾ ਨਹੀਂ ਵੀ ਜੇ ਸਿੱਖ ਭਾਵਨਾਵਾਂ ਨੂੰ ਇਹ ਗੱਲ ਦੀ ਹਾਰਟ ਹੋਏ ਨੇ ਤੇ ਤੁਹਾਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ?
ਮੈਂ ਮੰਗ ਲਈ ਸੀ, ਮੈਂ ਆਖਿਆ ਚਲੋ ਕੋਈ ਗੱਲ ਨਹੀਂ, ਸਾਡੇ ਤੋਂ ਅਣਜਾਣੇ 'ਚ ਗਲਤੀ ਹੋ ਗਈ ਹੈ, ਹਿੰਦੂਆਂ ਤੋਂ ਦੂਰ ਰਹਿਣਾ ਤੇ ਠੀਕ ਹੈ ਜੀ, ਸਾਨੂੰ ਮਾਫੀ ਦਿਓ ਜੀ। ਆਪਾਂ ਆਖਿਆ ਇਹ ਵੀ ਗੱਲ, ਮੈਂ ਮੇਰੇ ਵਕੀਲ ਨੂੰ ਆਖਿਆ ਵੀ ਬਿਆਨ ਦੇ ਦੀ, ਕਹਿੰਦਾ ਮੈਂ ਬਿਆਨ ਦੇ ਦਿਆਂਗਾ, ਗੱਲ ਹੀ ਕੋਈ ਨਹੀਂ।
ਨਹੀਂ, ਕੰਮ ਤੁਸੀਂ ਉਲਟੇ ਕਰੋ, ਬਿਆਨ ਤੁਹਾਡਾ ਵਕੀਲ ਕੋਲ, ਤੁਸੀਂ ਮਾਫੀ ਮੰਗੋ ਨਾ।
ਕਿਉਂ ਨਹੀਂ, ਉਹ ਲੈ ਕੇ ਆਇਆ ਸੀ ਨਾ, ਉਹ ਲੈ ਕੇ ਆਇਆ ਸੀ।
ਤੁਸੀਂ ਮਾਫੀ ਡਿਕਲੇਅਰ ਕਰ ਦਿੱਤੀ ਆਪਣੀ?
ਹਾਂ ਹਾਂ, ਮੈਂ ਕਰਤੀ ਹੈ, ਮੈਂ ਵੀਡੀਓ ਵੀ ਬਣਾ ਦਾਂਗਾ ਦੁਬਾਰਾ।
ਠੀਕ ਹੈ, ਹਾਂ
ਗਲਤੀ ਹੋ ਗਈ ਅਣਜਾਣੇ 'ਚ ਗਲਤੀ ਵੀ ਹੋ ਗਈ, ਅਸੀਂ ਚਾਹੁੰਦੇ ਨਹੀਂ ਸੀ ਵੀ ਇਹ ਹਿੰਦੂ ਦੂਰ ਲੋਕ ਹੋਣ। ਚਲੋ ਜਦੋਂ ਇਹ ਗੱਲਾਂ ਦੀ ਗੱਲ ਆਉਂਦੀ ਹੈ ਵੀ ਉਹ ਮਾਫੀ ਮੰਗ ਲਓ, ਮੈਂ ਮਾਫੀ ਮੰਗ ਲਾਂਗਾ ਵੀ ਚਲੋ ਸਾਡੇ ਤੋਂ ਗਲਤੀ ਹੋ ਗਈ, ਸਾਡਾ ਨਹੀਂ ਮਤਲਬ ਬਾਣੀ ਨਹੀਂ ਇਹ ਆਪਾਂ ਨੂੰ ਸ਼ੋਭਿਤ ਦਿੰਦੀ।
ਹਾਂਜੀ, ਹਾਂ ਠੀਕ ਹੈ ਜੀ,
ਆਪਾਂ ਇਹ ਗੱਲ ਤੇ ਸਹਿਮਤ ਹਾਂ ਵੀ ਚਲੋ ਵੀ ਇਨਸਾਨ ਤੋਂ ਗਲਤੀ ਹੋ ਜਾਂਦੀ ਹੈ, ਇਨਸਾਨ ਗਲਤੀ ਦਾ ਪੁਤਲਾ ਵੀ ਆਪਣੇ ਸਿੱਖ ਭਾਵਨਾ ਨੂੰ ਠੇਸ ਪਹੁੰਚਦੀ ਹੈ, ਆਪਾਂ ਮਾਫੀ ਵੀ ਮੰਗਦੇ ਹਾਂ।
ਹਾਂਜੀ,
ਆਪਾਂ ਕੋਈ ਇਹ ਤਾਂ ਹੈ ਨਹੀਂ ਵੀ ਬੜੇ ਸ਼ੁੱਧ ਬੜੇ ਵਧੀਆ ਉਹ ਆ, ਹਾਂਜੀ।
ਹਾਂ ਠੀਕ ਹੈ ਅੰਗਰੇਜ਼ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ, ਆਪਾਂ ਮਾਫੀ ਦਾ ਵੀ ਮੰਗ ਲਾਂਗੇ ਵੀ ਕੋਈ ਗੱਲ ਨਹੀਂ, ਗਲਤੀ ਹੋ ਗਈ, ਇਨਸਾਨ ਗਲਤੀ ਦਾ ਪੁਤਲਾ ਹੈ।
ਹਾਂ, ਨਹੀਂ ਨਹੀਂ, ਮੰਗ ਲੈਣੀ ਚਾਹੀਦੀ ਜੇ ਸਿੱਖ ਭਾਵਨਾਵਾਂ ਆਹਤ ਹੋਈਆਂ ਨੇ।
ਨਹੀਂ ਨਹੀਂ, ਮੇਰੀ ਹਾਂ ਸਿੱਖ ਭਾਵਨਾ 'ਚ ਫਿਰ ਵੀ ਕੋਈ ਠੇਸ ਪਹੁੰਚੀ ਤੇ ਚਲੋ ਅਗਾਂਹ ਵਾਸਤੇ ਅਸੀਂ ਬਿਲਕੁਲ ਪਰਹੇਜ਼ ਰੱਖਾਂਗੇ, ਅਸੀਂ ਚੌਕਸ ਹੋ ਜਾਵਾਂਗੇ, ਲੇਕਿਨ ਹੈ ਅਸੀਂ ਸਿੱਖ ਹਾਂ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ, ਠੀਕ ਹੈ ਵੀਰ ਜੀ, ਫਿਰ ਵੀ ਕੋਈ ਗਲਤੀ ਹੋਵੇ ਮਾਫੀ ਦੇ ਦਿਓ, ਆਪਾਂ ਤੇ ਆਉਂਦੇ ਹਾਂ।
ਹਾਂ।
ਕੋਈ।